AmritsarKesari page ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਪਿਛਲੇ ਦਿਨੀ ਹੀ ਅਸੀਂ ਤੁਹਾਡੇ ਨਾਲ ਇੱਕ ਖਬਰ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਤੁਹਾਨੂੰ ਦੱਸਿਆ ਗਿਆ ਸੀ ਕਿ ਇੱਕ ਗਰੀਬ ਧੀ ਦਾ ਜਿਹੜਾ ਵਿਆਹ ਹੋ ਉਹ ਮਿਸ਼ਨ ਹੈਲਪ ਫਾਊਂਡੇਸ਼ਨ ਦੇ ਵੱਲੋਂ ਕੀਤਾ ਜਾਏਗਾ, ਤਾਂ ਉਸ ਦਾ ਵਿਆਹ ਅੱਜ ਕੀਤਾ ਜਾਣਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਜਰ ਵੀ ਪਹੁੰਚੇ ਹੋਏ ਨੇ। ਤਾਂ ਪੂਰੀ ਤਸਵੀਰ ਅਸੀਂ ਤੁਹਾਡੇ ਨਾਲ ਗੁਰਦੁਆਰਾ ਸਾਹਿਬ ਦੇ ਬਾਹਰ ਦੀ ਸਾਂਝੀ ਕਰਦੇ ਪਏ ਹਾਂ। ਤਾਂ ਡਾਕਟਰ ਸਾਹਿਬ ਨਾਲ ਗੱਲਬਾਤ ਵੀ ਕਰਦੇ ਹਾਂ। ਤਾਂ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਇੱਥੇ ਪਹੁੰਚੇ ਹੋ ਤਾਂ ਧੀ ਦਾ ਵਿਆਹ ਕੀਤਾ ਜਾ ਰਿਹਾ ਜੀ ਐਨਜੀਓ ਦੇ ਵੱਲੋਂ?
ਮੈਂ ਵਧਾਈ ਦਿੰਦਾ ਪਹਿਲਾਂ ਤੇ ਸਾਡਾ ਵੀਰ ਹੈ, ਪ੍ਰੀਤਮ ਵੀਰ ਹੈ, ਇਹਦੀ ਬੇਟੀ ਹੈ, ਮੈਂ ਇਹਨਾਂ ਨੂੰ ਵਧਾਈ ਦਿੰਦਾ। ਔਰ ਉਹਦੇ ਬਾਅਦ ਮੈਂ ਜਿਹੜੀ ਐਨਜੀਓ ਹੈ ਉਹਨੂੰ ਮੈਂ ਉਹਨੂੰ ਵਧਾਈ ਦਿੰਦਾ ਕਿ ਐਡਾ ਵੱਡਾ ਕੰਮ ਕਰ ਰਹੀ ਹੈ, ਕਿਉਂਕਿ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਔਰ ਕਈ ਵਾਰੀ ਸਿਰਫ ਪੈਸੇ ਦੀ ਘਾਟ ਖਣੋ, ਥੋੜ੍ਹੀ ਜਿਹੀ ਚੀਜ਼ਾਂ ਖਣੋ ਆਪਣੇ ਬੱਚੇ ਸਾਡੇ ਘਰ ਬੈਠੇ ਰਹਿ ਜਾਂਦੇ ਨੇ। ਸੋ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਆਸ ਕਰਦਾ ਕਿ ਉਹ ਅੱਗੇ ਤੋਂ ਹੋਰ ਉਪਰਾਲਾ ਇਹੋ ਜਿਹਾ ਕਰਨਗੇ। ਤੇ ਬਾਕੀ ਇਸ ਤੋਂ ਚੰਗੀ ਖੁਸ਼ੀ ਕਿਹੜੀ ਹੋ ਸਕਦੀ ਕਿ ਧੀ ਆਪਣੇ ਘਰ ਜਾ ਕੇ ਆਪ ਵਸੇ।
ਤਾਂ ਕੀ ਕਹਿਣਾ ਚਾਹੁੰਦੇ ਹੋ, ਹੋਰ ਵੀ ਸਮਾਜ ਸੇਵਕ ਜਥੇਬੰਦੀਆਂ ਨੂੰ ਇਸ ਤਰ੍ਹਾਂ ਦੇ ਕੰਮ ਆਉਣ ਵਾਲੇ ਸਮੇਂ ਦੇ ਵਿੱਚ ਕਰਨੇ ਚਾਹੀਦੇ ਨੇ?
ਬਿਲਕੁਲ ਕਰਨੇ ਚਾਹੀਦੇ ਜੀ, ਜਿੰਨਾ ਜਿਸ ਕੋ ਹੋ ਸਕੇ, ਕੋਈ ਪੜ੍ਹਾਈ 'ਚ ਕਰੇ, ਕੋਈ ਸਿਹਤ 'ਚ ਕਰੇ, ਕੋਈ ਇਸ ਤਰ੍ਹਾਂ ਸੋਸ਼ਲ ਕੰਮ ਕਰੇ, ਇਹ ਸਾਰੇ ਕੰਮ ਕਰਨੇ ਬਹੁਤ ਲਾਜ਼ਮੀ ਨੇ। ਔਰ ਹਰ ਇੱਕ ਨੂੰ ਜਿੰਨੀ ਕਿਸੇ ਦੀ ਪਹੁੰਚ ਹੈ, ਦਸ ਰੁਪਏ, ਵੀਹ ਰੁਪਏ, ਹਜ਼ਾਰ ਰੁਪਇਆ, ਲੱਖ ਰੁਪਇਆ, ਜਿੰਨਾ ਕੋਈ ਸਮਰੱਥਾ ਕਿਸੇ ਦੀ ਹੈ, ਉਹਨੂੰ ਆਪਣੇ ਤਰੀਕੇ ਦੇ ਨਾਲ ਆਪਣੇ ਆਂਢ ਗੁਆਂਢ ਜਾਂ ਦੂਰ ਜਾ ਕੇ ਆਪਣੀ ਸਮਰੱਥਾ ਦੇ ਹਿਸਾਬ ਨਾਲ ਹਰ ਇੱਕ ਨੂੰ ਕੋਈ ਨਾ ਕੋਈ ਸੇਵਾ ਇਹੋ ਜਿਹੀ ਕਰਨੀ ਚਾਹੀਦੀ ਹੈ।
ਤਾਂ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ, ਜਿਸ ਤਰ੍ਹਾਂ ਸਮਾਜ ਸੇਵਕ ਜਥੇਬੰਦੀਆਂ ਦੇ ਵੱਲੋਂ ਇਸ ਤਰ੍ਹਾਂ ਦੇ ਕੰਮ ਕੀਤੇ ਜਾਂਦੇ ਨੇ, ਕੀ ਤੁਹਾਡੀ ਪਾਰਟੀ ਦੇ ਵੱਲੋਂ ਵੀ ਇਹਨਾਂ ਦਾ ਸਹਿਯੋਗ ਕੀਤਾ ਜਾਂਦਾ ਜੀ?
ਹਾਂ ਬਿਲਕੁਲ ਜੀ, ਸਾਡੀ ਪਾਰਟੀ ਵੱਲੋਂ ਸਹਿਯੋਗ ਕੀਤਾ ਜਾਂਦਾ। ਜੋ ਰਾਸ਼ੀ ਬਣਦੀ ਹੈ ਸਰਕਾਰ ਵੱਲੋਂ ਇੱਕ ਧੀ ਵਾਸਤੇ, ਉਹ ਅਸੀਂ ਦੇਣ ਨੂੰ ਵਚਨਬੱਧ ਹਾਂ ਵਚਨਬੱਧ ਹਾਂ ਅਸੀਂ ਔਰ ਜਲਦੀ ਤੋਂ ਜਲਦੀ ਅਸੀਂ ਦਵਾਉਣ ਦੀ ਕੋਸ਼ਿਸ਼ ਕਰਾਂਗੇ।
ਤਾਂ ਕਿੰਨੀ ਰਾਸ਼ੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਪਰਿਵਾਰਕ ਮੈਂਬਰਾਂ ਨੂੰ ਦਵਾਈ ਜਾਏਗੀ ਜੀ?
ਮੈਨੂੰ ਆਈਡੀਆ ਨਹੀਂ ਹੈ ਕਿੰਨੀ ਕਿੰਨੀ ਹੁੰਦੀ ਹੈ, ਇਕਵੰਜਾ ਹਜ਼ਾਰ ਹੁੰਦੀ ਹੈ। ਸੋ ਆਪਾਂ ਜਲਦੀ ਜਲਦੀ ਕੋਸ਼ਿਸ਼ ਕਰਾਂਗੇ, ਜੇ ਵੱਧ ਗਈ ਹੋਏ ਤਾਂ ਵੱਧ ਕਰਾਂਗੇ ਔਰ ਅਸੀਂ ਪਹਿਲ ਦੇ ਤੌਰ ਤੇ ਇਹਦਾ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ।
ਤਾਂ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਆਪਣੇ ਹਲਕੇ ਦੇ ਵਿੱਚ ਤੁਸੀਂ ਅੱਜ ਪਹੁੰਚੇ ਹੋ, ਦੱਖਣੀ ਹਲਕਾ ਹੈ, ਤਾਂ ਕਿਸ ਤਰ੍ਹਾਂ ਦੇ ਹਾਲਾਤ ਇੱਥੇ ਹੋਏ ਪਏ ਨੇ? ਲਗਾਤਾਰ ਜਿਹੜੀ ਆਮ ਪਬਲਿਕ ਹੈ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਡਾਕਟਰ ਸਾਹਿਬ ਸਾਡੇ ਇਲਾਕੇ ਦੇ ਵਿੱਚ ਆ ਕੇ ਇੱਥੇ ਹਾਲਾਤ ਦੇਖੇ ਜਾਣ, ਬਹੁਤ ਮਾੜੇ ਹੋ ਚੁੱਕੇ ਨੇ। ਜੇਕਰ ਅਸੀਂ ਸੁਲਤਾਨਵਿੰਡ ਰੋਡ ਦੀ ਗੱਲ ਕਰੀਏ, ਸੁਲਤਾਨਵਿੰਡ ਰੋਡ ਦੀ ਸੜਕ ਜਿਹੜੀ ਆ ਉਹ ਬਣ ਚੁੱਕੀ ਆ, ਤਾਂ ਪਰ ਜਿਹੜਾ ਮੰਦਰ ਵਾਲਾ ਬਾਜ਼ਾਰ ਆ ਉਸ ਦੇ ਵਿੱਚ ਹਾਲੇ ਤੱਕ ਜਿਹੜੀ ਸੜਕ ਆ ਉਹ ਬੰਦ ਹੀ ਨਹੀਂ ਪਈ, ਕਾਫੀ ਲੰਬਾ ਸਮਾਂ ਹੋ ਚੁੱਕਾ। ਸੋਨੂ ਬਾਬਾ ਜੀ ਦੇ ਵੱਲੋਂ ਉੱਥੇ ਮੀਟਿੰਗ ਵੀ ਕਰਵਾਈ ਗਈ ਸੀ, ਜਿੱਥੇ ਤੁਸੀਂ ਮੁੱਖ ਮਹਿਮਾਨ ਵਜੋਂ ਪਹੁੰਚੇ ਸੀ।
ਉਹ ਇਸ ਤਰ੍ਹਾਂ ਇਸ ਤਰ੍ਹਾਂ ਜੇ ਕਿ ਜਿਹੜਾ ਮੰਦਰ ਵਾਲੇ ਬਾਜ਼ਾਰ ਦੀ ਸੜਕ ਹੈ ਨਾ, ਉੱਥੇ ਸਮੱਸਿਆ ਬਣ ਗਈ ਹੈ ਕਿ ਤਾਰਾਂ ਬਹੁਤ ਲੋ ਨੇ ਔਰ ਲੋਕਾਂ ਨੇ ਇੰਕਰੋਚਮੈਂਟਸ ਬਹੁਤ ਕਰ ਲਈਆਂ ਨੇ। ਸਾਨੂੰ ਮੇਰੇ ਖਿਆਲ ਦਸ ਬਾਰਾਂ ਫੁੱਟ ਦੀ ਸੜਕ ਘੱਟੋ ਘੱਟ ਚਾਹੀਦੀ ਹੁੰਦੀ ਜਿਸ 'ਚ ਪੇਵਰ ਫਿਰ ਸਕੇ, ਉਹ 'ਚ ਪੇਵਰ ਫਿਰਨਾ ਔਖਾ ਹੈ।
ਹਾਂਜੀ,
ਸੋ ਮੇਰੇ ਕੋਲ ਦੋ ਆਪਸ਼ਨ ਨੇ। ਪਹਿਲੀ ਆਪਸ਼ਨ ਤੇ ਮੈਨੂੰ ਬਹੁਤ ਜਲਦ ਇੱਕ ਹਫ਼ਤੇ ਦੇ ਅੰਦਰ ਅੰਦਰ ਮੈਂ ਉੱਥੇ ਰਿਪੇਅਰ ਸਟਾਰਟ ਕਰਾ ਰਿਹਾ ਤਾਂ ਕਿ ਮੋਟਾ ਮੋਟਾ ਕੰਮ ਰਿਪੇਅਰ ਹੋ ਜਾਏਗਾ। ਉਹਦੇ ਬਾਅਦ ਅੱਜ ਹੀ ਸ਼ਾਮ ਨੂੰ ਮੈਂ ਜਿਹੜਾ ਕੰਸਟਰਕਸ਼ਨ ਕਰਨ ਵਾਲੇ ਸ਼ਰਮਾ ਸ਼ਾਇਦ ਕੰਪਨੀ ਹੈਗੀ ਹੈ, ਉਹਨਾਂ ਨੂੰ ਉਹਦੇ ਫੋਰਮੈਨ ਨੂੰ ਸੱਦਿਆ। ਸੋ ਮੇਰੇ ਵਲੰਟੀਅਰ ਨਾਲ ਜਾ ਕੇ ਵੇਖਣਗੇ ਵੀ ਇੱਥੇ ਪੇਵਰ ਆ ਸਕਦਾ ਕਿ ਨਹੀਂ ਆ ਸਕਦਾ। ਜੇ ਪੇਵਰ ਆ ਸਕਦਾ ਹੋਇਆ ਤੇ ਅਸੀਂ ਸੜਕ ਪਵਾ ਦਾਂਗੇ, ਰਿਪੇਅਰ ਨਹੀਂ ਕਰਾਂਗੇ।
ਔਰ ਜੇ ਪੇਵਰ ਨਹੀਂ ਆਸਦਾ ਹੋਏਗਾ, ਅਸੀਂ ਹੁਣ ਰਿਪੇਅਰ ਕਰਾ ਕੇ ਮੁੜ ਕੇ ਉਹਨੂੰ ਕੰਕਰੀਟ 'ਚ ਕਨਵਰਟ ਕਰ ਲਾਂਗੇ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਪਿਛਲੇ ਦਿਨ ਜਦੋਂ ਤੁਸੀਂ ਉੱਥੇ ਮੀਟਿੰਗ ਤੇ ਪਹੁੰਚੇ, ਤੁਹਾਡੇ ਵੱਲੋਂ ਇੱਕ ਗੱਲ ਕਹੀ ਗਈ ਸੀ ਕਿ ਪਾਰਕ ਦੇ ਵਿੱਚ ਜਿਹੜੀ ਟੈਂਕੀ ਨੂੰ ਲੈ ਕੇ ਇਹ ਕੰਮ ਰੋਕਿਆ ਗਿਆ। ਤਾਂ ਜੇਕਰ ਪਾਰਕ ਦੇ ਵਿੱਚ ਟੈਂਕੀ ਨੂੰ ਲੈ ਕੇ ਕੰਮ ਰੋਕਿਆ ਗਿਆ, ਉਹਨਾਂ ਦਾ ਕਹਿਣਾ ਕਿ ਬੈਕ ਸਾਈਡ ਤੇ ਜਿਹੜੀ ਸੜਕ ਆ ਉਹ ਬਣਾ ਦਿੱਤੀ ਜਾਵੇ, ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਗੱਡੀਆਂ ਖਰਾਬ ਹੋ ਰਹੀਆਂ, ਲਗਾਤਾਰ ਐਕਸੀਡੈਂਟ ਹੋ ਰਹੇ ਨੇ, ਬੱਚੇ ਸਕੂਲ ਨਹੀਂ ਜਾ ਪਾ ਰਹੇ, ਬਹੁਤ ਜ਼ਿਆਦਾ ਪਾਣੀ ਖੜਾ ਹੋ ਜਾਂਦਾ।
ਉਹ ਤੇ ਉਹ ਤੇ ਉਹ ਤੇ ਜਿਹੜੇ ਕੰਮ ਆਲਰੇਡੀ ਮੈਂ ਕਰ ਰਿਹਾ, ਉਹ ਤੇ ਕਹਿਣ ਦੀ ਮੈਨੂੰ ਲੋੜ ਹੀ ਨਹੀਂ ਹੈਗੀ ਨਾ। ਉਹ ਤੇ ਹਫਤੇ ਸੜਕ ਬਣ ਹੀ ਜਾਣੀ ਤੁਹਾਡੀ, ਉਹ ਤੇ ਬਣ ਜਾਣੀ ਸੜਕਾਂ।
ਹਾਂਜੀ,
ਹੁਣ ਦੇਖੋ, ਦਸੰਬਰ ਸੜਕ ਬਣਨੀ, ਜਨਵਰੀ 'ਚ ਨਹੀਂ ਸੀ ਬਣਨੀ। ਹੁਣ ਦੇਖੋ ਕਿੱਡੀ ਸੋਹਣੀ ਧੁੱਪ ਲੱਗੀ ਆ, ਅੱਜ ਜਿਹੜੀ ਲੁੱਕ ਪੈਗੀ ਉਹ ਲੁੱਕ ਜੰਮੇਗੀ। ਹੁਣ ਆਹ ਸੜਕ ਵੀ ਕੱਚੀ ਹੈ, ਇਹ ਵੀ ਪੇਵਰ ਆ ਅੱਜ ਆ ਜਾਣਾ ਨੇ, ਕੱਲ ਪੇਵਰ ਆ ਜਾਣਾ ਇੱਥੇ, ਇਹ ਵੀ ਬਣ ਜਾਣੀ ਆ, ਸਾਈਡ ਦੀਆਂ ਬਣ ਜਾਣੀਆਂ ਨੇ। ਜਿਹੜੀ ਪਰਾਂ ਜਾਂਦੀ ਆ ਚੱਕੀ ਵਾਲੀ, ਕਿਹੜੀ ਕਿਹੜੀ ਕਹਿੰਦੇ ਉਹਨੂੰ,
ਆਪਣੀ ਪੀਰਾਂ ਵਾਲੇ ਬਾਜ਼ਾਰ ਵਾਲੀ।
ਹਾਂ, ਪੀਰਾਂ ਵਾਲਾ ਬਾਜ਼ਾਰ ਜਿਹੜੀ, ਉਹ ਵੀ ਬਣ ਜਾਣੀ ਹੈ।
ਹਾਂਜੀ ਹਾਂਜੀ।
ਸੋ ਇਹ ਅਗਲੇ ਤੁਸੀਂ ਦਸ ਦਿਨ ਚ ਵੇਖੋ ਕਿ ਸੜਕਾਂ ਸਾਰੀਆਂ ਬਣੀਆਂ ਹੋਣਗੀਆਂ। ਫਿਰ ਮੈਨੂੰ ਸੱਦਿਓ ਤੇ ਫਿਰ ਮੈਂ ਆਪਾਂ ਗੱਲ ਕਰਾਂਗੇ ਦੁਬਾਰਾ ਇੱਕ ਵਾਰ, ਠੀਕ ਹੈ?
ਤਾਂ ਡਾਕਟਰ ਠੀਕ ਤੇ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਨਹਿਰ ਦੇ ਉੱਪਰੋਂ ਤੁਸੀਂ ਆਏ ਹੋ, ਅੱਜ ਉਸ ਦੀ ਸਫਾਈ ਦਾ ਕੰਮ ਜਿਹੜਾ ਵਾ ਉਹ ਚੱਲਦਾ ਪਿਆ ਹੈ।
ਮੈਨੂੰ ਬਹੁਤ ਖੁਸ਼ੀ ਹੋਈ ਹੈ, ਉੱਥੇ ਹਜ਼ਾਰਾਂ ਦੀ ਤਾਦਾਦ 'ਚ ਵਲੰਟੀਅਰ ਲੱਗੇ ਨੇ। ਮੈਨੂੰ ਦੱਸਿਆ ਗਿਆ ਕਿ ਨਿਰੰਕਾਰੀ ਸਮਾਜ ਜਿਹੜਾ, ਉਹਨਾਂ ਨੇ ਉੱਥੇ ਸੇਵਾ ਲਈ ਅੱਜ, ਔਰ ਸਕੂਲੀ ਬੱਚੇ ਪਹੁੰਚੇ ਨੇ, ਸਕੂਲੀ ਵਰਦੀਆਂ ਸੀ ਬੱਚਿਆਂ ਦੀਆਂ।
ਸਕੂਲੀ ਬੱਚੇ ਵੀ ਪਹੁੰਚੇ ਨੇ।
ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਜਿਹੜਾ ਪਰਲਾ ਤੱਟ ਸੀ ਸ਼ਹਿਰ ਵਾਲੇ ਬੰਨੇ ਵਾਲਾ, ਉੱਥੇ ਤੁਰਨਾ ਔਖਾ ਸੀਗਾ, ਉਹ ਰਾਹ ਬਣ ਗਿਆ ਬੜਾ ਵਧੀਆ। ਸੋ ਜਿਹੜੀਆਂ ਦੇਖੋ, ਸਿਵਲ ਸੁਸਾਇਟੀ ਨੂੰ ਤਾਂ ਅੱਗੇ ਆਉਣਾ ਹੀ ਚਾਹੀਦਾ, ਹਰ ਇੱਕ ਕੰਮ ਕਰਨੀ ਆਉਣਾ ਚਾਹੀਦਾ, ਹਰ ਇੱਕ ਕੰਮ ਵਾਸਤੇ ਸਰਕਾਰ ਤੇ ਡਿਪੈਂਡ ਨਹੀਂ ਕਰਨਾ ਚਾਹੀਦਾ। ਮੈਂ ਬਹੁਤ ਵਧਾਈ ਦਿੰਦਾ, ਭੂਰੀ ਵਾਲੇ ਬਾਬਾ ਜੀ ਹਮੇਸ਼ਾ ਹੀ ਤਤਪਰ ਰਹਿੰਦੇ ਨੇ। ਅੱਜ ਵੀ ਉਹਨਾਂ ਦੇ ਉੱਥੇ ਡਿਚ ਲੱਗੀ ਹੋਈ ਸੀਗੀ, ਉਹ ਉੱਥੇ ਟੋਆ ਜਿਹਾ ਬਹੁਤ ਡੂੰਘਾ ਹੈਗਾ, ਉਹਨੂੰ ਪੁੱਟ ਕੇ ਸਾਫ਼ ਕਰ ਰਹੇ ਸੀਗੇ।
ਹਾਂਜੀ ਹਾਂਜੀ ਹਾਂਜੀ
ਅਸੀਂ ਉੱਥੇ ਉਹਨੂੰ ਭਰ ਕੇ ਉਹਨੂੰ ਵਧੀਆ ਬਣਾਵਾਂਗੇ। ਸਾਡੇ ਕੋਲ ਪੰਜਾਹ ਲੱਖ ਰੁਪਏ ਦਾ ਬਜਟ ਆਇਆ, ਜਿਹੜਾ ਸੁਲਤਾਨਵਿੰਡ ਪਿੰਡ ਦਾ ਪੁਲ ਹੈ ਉਹ ਤੋਂ ਲੈ ਕੇ ਤੇ tarn taran ਵਾਲੇ ਪੁਲ ਤੱਕ। ਤਾਂ ਕੋਸ਼ਿਸ਼ ਕਰਾਂਗਾ ਕਿ ਦਸ ਵੀਹ ਲੱਖ ਤੇ ਹੋਰ ਐਮਪੀ ਫੰਡ ਚੋਂ ਲੈ ਕੇ ਉੱਥੇ ਅਸੀਂ ਵਾਕ ਬਣਾਉਣ ਜਾ ਰਹੇ ਹਾਂ, ਉੱਥੇ ਅਸੀਂ ਦਰਖਤ ਲਗਵਾਉਣ ਜਾ ਰਹੇ ਹਾਂ ਫੁੱਲਾਂ ਵਾਲੇ, ਲਾਈਟਸ ਲਗਵਾਉਣੀਆਂ ਨੇ, ਬੈਂਚ ਲਗਵਾਉਣੇ ਨੇ, ਦੋ ਤਿੰਨ ਹਟਸ ਬਣਾਉਣੀਆਂ ਨੇ, ਤਾਂ ਕਿ ਇਲਾਕੇ ਦੇ ਲੋਕ ਜਿਹੜੇ ਨੇ ਸਾਰੇ ਉੱਥੇ ਸੈਰ ਕਰ ਸਕਣ।
ਹਾਂਜੀ।
ਸੋ ਇਹ ਬੜਾ ਲਾਜ਼ਮੀ, ਮੈਨੂੰ ਮੇਰੇ ਦਿਲ ਦੀ ਗੱਲਾਂ ਨੇ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਲਗਾਤਾਰ ਉਹਨਾਂ ਵੱਲੋਂ ਜਿਹੜਾ ਕੂੜਾ ਨਹਿਰ ਦੇ ਵਿੱਚ ਸੁੱਟ ਦਿੱਤਾ ਜਾਂਦਾ?
ਮੈਂ ਇੱਕੋ ਹੀ ਇੱਕੋ ਹੀ ਇੱਕੋ ਹੀ ਅਪੀਲ ਕਰਨੀ ਹੈ। ਇਨਫੈਕਟ ਤੁਸੀਂ ਕੂੜੇ ਦੀ ਗੱਲ ਕੀਤੀ, ਤਿੰਨ ਅਪੀਲਾਂ ਕਰਨੀਆਂ ਨੇ।
ਹਾਂਜੀ ਹਾਂਜੀ।
ਪਹਿਲੀ ਗੱਲ ਤੇ ਪਲੀਜ਼ ਕੂੜਾ ਨਾ ਸੁੱਟੋ। ਅਸੀਂ ਤੁਹਾਨੂੰ ਡਸਟਬਿਨ ਦਾਂਗੇ, ਜੋ ਵੀ ਹੋਏ ਡਸਟਬਿਨ ਸੁੱਟੋ। ਤੁਹਾਡੇ ਕੋਲ ਫੁੱਲ ਵੀ ਨੇ ਤੇ ਫੁੱਲ ਵੀ ਤੁਸੀਂ ਉੱਥੇ ਸੁੱਟੋ। ਅਸੀਂ ਉੱਥੋਂ ਚੁੱਕ ਕੇ ਰੀਸਾਈਕਲ ਕਰਕੇ ਮੋਮਬੱਤੀ ਵਗੈਰਾ ਬਣਾਉਣ ਦਾ ਸਿਸਟਮ ਇੱਕ ਬੜਾ ਸੋਹਣਾ ਚੱਲਿਆ ਹੋਇਆ, ਅਸੀਂ ਉਹ ਕੰਮ ਕਰਾਂਗੇ, ਉਹ ਫੁੱਲ ਚੰਗੀ ਤਰ੍ਹਾਂ ਵਰਤੋਂ ਚ ਆ ਜਾਣਗੇ। ਦੂਜੀ ਗੱਲ ਹੈ, ਪਾਣੀ ਦੀ ਸੰਭਾਲ ਕਰੋ, ਟੂਟੀ ਖੁੱਲੀ ਨਾ ਛੱਡਿਆ ਕਰੋ। ਜਿੱਥੇ ਟੂਟੀ ਚੱਲਦੀ ਹੋਵੇ, ਖਾਲੀ ਟੈਪ ਚੱਲਦੀ ਹੋਵੇ, ਤੁਸੀਂ ਉਹਨੂੰ ਡੱਕਾ ਦੇ ਕੇ, ਪਲੱਗ ਦੇ ਕੇ ਬੰਦ ਕਰਿਆ ਕਰੋ। ਆਪਣੇ ਘਰ ਵੀ ਬਿਲਕੁਲ ਵੇਸਟ ਨਾ ਕਰੋ। ਔਰ ਤੀਜਾ ਇਹ ਗੱਲ ਜਿਹੜੀ ਹੈ ਕਿ ਆਪਾਂ ਗੰਦ ਨਾ ਪਾਈਏ। ਔਰ ਇਹ ਨਹਿਰ ਸਿਰਫ ਗੰਦ ਦੀ ਗੱਲ ਨਹੀਂ ਹੈਗੀ, ਇਹ ਗੰਦ ਦੀ ਓਵਰਆਲ ਗੰਦ ਹੈ। ਮੋਮ ਜਾਮੇ ਨਾ ਸੁੱਟੋ, ਆਪਣੇ ਘਰ ਰੱਖੋ, ਜਦੋਂ ਕੂੜੇ ਵਾਲਾ ਆਉਂਦਾ ਉਹਨੂੰ ਚੁਕਾਓ।
ਠੀਕ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ ਹੈ। ਤਾਂ ਫਿਲਹਾਲ ਤੁਸੀਂ ਵੇਖ ਸਕਦੇ ਹੋ ਕਿ ਮਿਸ਼ਨ ਹੈਲਪ ਫਾਊਂਡੇਸ਼ਨ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਤਾਂ ਕੀ ਕਹਿਣਾ ਚਾਹੁੰਦੇ ਹੋ? ਪਿਛਲੇ ਦਿਨ ਅਸੀਂ ਇੱਕ ਖਬਰ ਤੁਹਾਡੇ ਜ਼ਰੀਏ ਸਾਰਿਆਂ ਦੇ ਅੱਗੇ ਰੱਖੀ ਸੀ, ਤਾਂ ਅੱਜ ਉਸ ਧੀ ਦਾ ਵਿਆਹ ਕੀਤਾ ਜਾ ਰਿਹਾ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਹਿਲ ਜੀ ਕਿ ਤੁਸੀਂ ਅੱਜ ਇਸ ਵਿਆਹ ਦੇ ਮੌਕੇ ਤੇ ਪਹੁੰਚੇ ਹੋ। ਸੋ ਜੋ ਪਿਛਲੇ ਸਮੇਂ ਤੁਸੀਂ ਵੀਡੀਓ ਕੀਤੀ ਸੀ ਇਹ ਬੇਟੀ ਦੇ ਘਰ ਦੀ, ਪਰਿਵਾਰ ਦੀ, ਤੁਸੀਂ ਲੋਕਾਂ ਨੂੰ ਦੱਸਿਆ ਸੀ ਕਿ ਇੱਕ ਗਰੀਬ ਪਰਿਵਾਰ ਹੈ।
ਅੱਜ ਸ਼ਾਦੀ ਦਾ ਮੌਕਾ ਔਰ ਸਾਡੀ ਸਾਰੀ ਟੀਮ ਮਿਸ਼ਨ ਹੈਲਪ ਫਾਊਂਡੇਸ਼ਨ ਦੀ ਅੱਜ ਇਸ ਜਗ੍ਹਾ ਤੇ ਪਹੁੰਚੀ ਹੈ। ਮੇਰੇ ਨਾਲ ਮੇਰੇ ਚੇਅਰਮੈਨ ਸ਼੍ਰੀ ਪਵਨ ਸੱਭਰਵਾਲ ਜੀ, ਮੇਰੇ ਜਨਰਲ ਸਕੱਤਰ ਸਰਦਾਰ ਲਖਵਿੰਦਰ ਸਿੰਘ ਜੀ ਔਰ ਹੋਰ ਵੀ ਮੇਰੇ ਮੈਂਬਰ ਜਿਹੜੇ ਨੇ, ਸਾਰੇ ਅਸੀਂ ਇੱਥੇ ਪਹੁੰਚੇ ਹਾਂ ਔਰ ਅੱਜ ਵਿਆਹ ਦਾ ਸਾਰਾ ਪ੍ਰੋਗਰਾਮ ਜਿਹੜਾ ਉਹ ਮਿਸ਼ਨ ਹੈਲਪ ਫਾਊਂਡੇਸ਼ਨ ਵੱਲੋਂ ਕੀਤਾ ਜਾ ਰਿਹਾ। ਧੰਨਵਾਦ।
ਤਾਂ ਕੀ ਕਹਿਣਾ ਚਾਹੁੰਦੇ ਹੋ, ਕੀ ਕੁਝ ਸਮਾਨ ਜਿਹੜਾ ਅੱਜ ਉਸ ਧੀ ਨੂੰ ਤੁਹਾਡੇ ਵੱਲੋਂ ਦਿੱਤਾ ਜਾ ਰਿਹਾ ਜੀ?
ਅ, ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਹਿਲ ਜੀ ਧੰਨਵਾਦ ਕਰਦਾ, ਤੁਹਾਡੇ ਚੈਨਲ ਵਾਲਿਆਂ ਦਾ, ਜਿਹੜੇ ਸਰੋਤੇ ਦੇਖ ਰਹੇ ਉਹਨਾਂ ਦਾ ਧੰਨਵਾਦ ਕਰਦੇ ਆ ਔਰ ਜਿਨ੍ਹਾਂ ਨੇ ਸਾਡਾ ਇਸ ਕੰਮ ਦੇ ਵਿੱਚ ਸਾਥ ਦਿੱਤਾ ਸੀ, ਸਭ ਤੋਂ ਜ਼ਿਆਦਾ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ ਸਾਹਿਲ ਜੀ। ਸ- ਅਸੀਂ ਇਹਨਾਂ ਨੂੰ ਕੋਈ ਜ਼ਰੂਰੀ ਸਮਾਨ, ਘਰ ਦਾ ਸੂਟ, ਬੈੱਡ, ਹੋਰ ਚੀਜ਼ਾਂ ਜਿਹੜੀਆਂ ਪ੍ਰੋਵਾਈਡ ਕਰਾ ਰਹੇ ਆ ਔਰ ਜਿੰਨਾ ਵੀ ਚਾਹ ਦਾ ਔਰ ਰੋਟੀ ਦਾ ਖਰਚਾ ਸਾਰਾ ਮਿਸ਼ਨ ਹੈਲਪ ਫਾਊਂਡੇਸ਼ਨ ਵੱਲੋਂ ਕੀਤਾ ਜਾ ਰਿਹਾ ਔਰ ਮੈਂ ਮਿਸ਼ਨ ਹੈਲਪ ਫਾਊਂਡੇਸ਼ਨ ਦੇ ਸਾਰੇ ਟੀਮ ਮੈਂਬਰਾਂ ਦਾ ਦਿਲੋਂ ਧੰਨਵਾਦ ਕਰਦਾ ਭਾਜੀ। ਧੰਨਵਾਦ ਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਲਗਾਤਾਰ ਗੱਲਬਾਤ ਕੀਤੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰਕ ਮੈਂਬਰ ਇੱਥੇ ਪਹੁੰਚ ਚੁੱਕੇ ਨੇ। ਤਾਂ ਗੁਰਦੁਆਰੇ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਇਸ ਗੁਰਦੁਆਰੇ ਦੇ ਵਿੱਚ ਜਿਹੜਾ ਅੱਜ ਆ ਉਹ ਵਿਆਹ ਕੀਤਾ ਜਾਣਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਮਿਸ਼ਨ ਹੈਲਪ ਫਾਊਂਡੇਸ਼ਨ ਜਿਹੜੀ ਇੱਥੇ ਪਹੁੰਚੀ ਹੈ, ਤਾਂ ਹੋਰ ਵੀ ਜਿਹੜੇ ਪਰਿਵਾਰਕ ਮੈਂਬਰ ਇੱਥੇ ਪਹੁੰਚੇ ਹੋਏ ਨੇ। ਤਾਂ ਲਗਾਤਾਰ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਅੱਜ ਇਸ ਧੀ ਦਾ ਵਿਆਹ ਕੀਤਾ ਜਾ ਰਿਹਾ, ਤਾਂ ਜਿਹੜਾ ਘਰੇਲੂ ਘਰ ਦਾ ਸਮਾਨ ਆ ਉਹ ਵੀ ਨਾਲ ਦੇ ਨਾਲ ਦਿੱਤਾ ਜਾ ਰਿਹਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਹੀ ਇਹਨਾਂ ਦੇ ਵੱਲੋਂ ਵਿਆਹ ਜਿਹੜੇ ਨੇ ਧੀਆਂ ਦੇ ਕੀਤੇ ਜਾਣਗੇ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.